'ਚ ਲੱਕੜਾਂ ਟੁੱਟੀਆਂ ਪਈਆਂ ਨੇ, ਕਿਸੇ ਕਦੇ ਕਿਸੇ ਪਲੇਅਰ ਦੀ ਲੱਤ ਬਾਂਹ ਮੁੜ ਜਾਂਦੀ ਹੈ, ਕਿਸੇ ਦਾ ਪੈਰ ਫ੍ਰੈਕਚਰ ਹੋ ਜਾਂਦਾ ਜੀ। ਤੇ ਹੁਣ ਤੁਸੀਂ ਦੇਖੋਗੇ ਘੱਟੋ ਘੱਟ ਚਾਲੀ ਪੰਜਾਹ ਬੱਚੇ ਉਰੇ ਖੇਲ ਰਹੇ ਨੇ। ਇਹੀ ਬੱਚੇ ਆਪਣੇ ਦੇਸ਼ ਦਾ ਭਵਿੱਖ ਨੇ, ਪੰਜਾਬ ਦਾ ਭਵਿੱਖ ਨੇ। ਇਹਨਾਂ ਨੇ ਅੱਗੇ ਜਾ ਕੇ ਸਟੇਟ ਖੇਲਣਾ, ਸੈਂਟਰ 'ਚ ਖੇਲਣਾ, ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ, ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ, ਜੇ ਸਟੇਡੀਅਮ ਦੇ ਇਹੀ ਹਾਲਾਤ ਰਹੇ? ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਉਹਨਾਂ ਦੀ ਖੇਡੋ ਪੰਜਾਬ ਦੀ ਨੀਤੀ ਹੈ, ਉਹ ਤੇ ਪਹਿਰਾ ਦੇਣ ਤੇ ਇਹਦਾ ਜੋ ਵੀ ਬਜਟ ਬਣਦਾ ਹੈ, ਕੋਈ ਪੰਜ ਲੱਖ, ਕੋਈ ਚਾਰ ਲੱਖ, ਜੋ ਵੀ ਬਣਦਾ ਹੈ, ਇਹਨੂੰ ਨਵਾਂ ਬਣਵਾਉਣ, ਰਿਪੇਅਰ ਕਰਾਉਣ, ਸ਼ੈੱਡ ਰਿਪੇਅਰ ਕਰਾਉਣ, ਲਾਈਟਾਂ ਰਿਪੇਅਰ ਕਰਾਉਣ, ਤਾਂ ਕਿ ਜੋ ਇਹ ਭਵਿੱਖ ਹੈ ਬੱਚਿਆਂ ਦਾ, ਖੇਡ ਭਵਿੱਖ ਹੈ, ਜੋ ਪੜ੍ਹਾਈ ਤੋਂ ਵੀ ਫੈਡ ਅਪ ਹੋ ਜਾਂਦੇ ਨੇ ਬੱਚੇ, ਇੱਕ ਘੰਟੇ ਲਈ ਆਉਂਦੇ ਨੇ ਇੱਥੇ, ਆਪਣਾ ਮਨੋਰੰਜਨ ਕਰਨ ਆਉਂਦੇ ਨੇ, ਆਪਣੀ ਗੇਮ ਡਿਵੈਲਪ ਕਰਨ ਆਉਂਦੇ ਨੇ, ਆਪਣਾ ਫਿਊਚਰ ਬਣਾਉਣ ਆਉਂਦੇ ਨੇ, ਤਾਂ ਕਿ ਉਹ ਸਾਰੀਆਂ ਗੱਲਾਂ ਪੂਰ ਚੜ੍ਹ ਸਕਣ।
ਸਾਨੂੰ ਦੇਣਾ ਤਾਂ ਕੀ ਹੈ? ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ ਵੀਹ ਸਾਲਾਂ ਤੋਂ, ਉਹਦੇ ਹਾਲਾਤ ਮਾੜੇ ਕਰਤੇ ਹੈ। ਔਰ ਇਹਦੇ ਤਹਿਤ ਜਦ ਈਓ ਸਾਹਿਬ ਨੂੰ ਉਰੇ ਦੇ ਪ੍ਰਬੰਧਕ ਹੈ, ਉਹ ਕਹਿੰਦੇ ਪੈਂਤੀ ਲੱਖ ਆਉਣ ਵਾਲਾ ਹੈ। ਪਹਿਲਾਂ ਕਹਿੰਦੇ ਤੀਹ ਲੱਖ ਆ ਗਿਆ। ਮੈਨੂੰ ਦੱਸੋ, ਜੇ ਨਵੀਂ ਕੋਠੀ ਤੇ ਬੰਦਾ ਚਾਲੀ ਪੰਜਾਹ ਲੱਖ ਲਾ ਦੇ, ਉਹਦੇ ਵੱਟ ਕੱਢ ਦਿੰਦੇ ਆ। ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ ਇੱਕ ਰੁਪਈਏ ਦੀ ਕੰਮ ਹੋਇਆ ਹੋਵੇ। ਔਰ ਇਹ ਹਾਲਾਤ ਜਿਹੜੇ ਤੁਸੀਂ ਵੇਖੋ, ਹੁਣ ਮੈਂ ਕੱਲੀ ਕੱਲੀ ਚੀਜ਼ ਦਿਖਾਊਂਗਾ ਵੀ ਕਿੰਨੇ ਹਾਲਾਤ ਮਾੜੇ ਕਰ ਰੱਖੇ ਆ। ਉਹਦਾ ਜੁਗਾੜ, ਦੇਸੀ ਜੁਗਾੜ, ਮੂਹਰੇ ਇੱਟਾਂ ਲਾ ਰੱਖੀਆਂ। ਮੈਂ ਬੇਨਤੀ ਕਰਦਾ ਸੀਐਮ ਸਾਹਿਬ ਔਰ ਤੋਂ ਉਹਨਾਂ ਦੇ ਜਿਹੜੇ ਸਾਰੇ ਵਲੰਟੀਅਰ ਚੇਅਰਮੈਨ ਸਾਹਿਬ ਨੇ ਕਿ ਕਾਈਂਡਲੀ ਇਹ ਤੇ ਗੌਰ ਕਰੀ ਜਾਵੇ। ਇਹ ਸਾਡੇ ਸ਼ਹਿਰ ਨੂੰ ਇੱਕੋ ਇੱਕ ਸਟੇਡੀਅਮ ਹੈ, ਸਾਡੇ ਕੋਲ ਕੋਈ ਹੋਰ ਆਪਸ਼ਨਸ ਨਹੀਂ ਹੈਗੀਆਂ ਸਬਸਟੀਟਿਊਟ ਕਿ ਵੀ ਕਿਤੇ ਹੋਰ ਵਗ ਜਾਈਏ। ਸਾਡੇ ਕੋਲ ਇੱਕੋ ਸਟੇਡੀਅਮ ਹੈ ਔਰ ਇੱਥੇ ਹੀ ਸਾਰੇ ਸ਼ਹਿਰ ਦੇ ਬੱਚੇ, ਬਜ਼ੁਰਗ ਸਟੇਡੀਅਮ ਦੇ ਵਿੱਚ ਆਪਦਾ ਮਨ ਹੌਲਾ ਕਰਨ, ਆਪਦਾ ਸਰੀਰਕ ਯੋਗਾ ਕਰਨ, ਐਕਸਰਸਾਈਜ਼ ਕਰਨ ਉਰੇ ਆਉਂਦੇ ਹੈ। ਔਰ ਇਹਨੂੰ ਚੰਗੀ ਤਰ੍ਹਾਂ ਠੀਕ ਕਰਕੇ ਇਹਨੂੰ ਦੁਬਾਰਾ ਤੋਂ ਚਾਲੂ ਕਰਿਆ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆ ਸਕੇ।
ਧੂਰੀ ਜਿਹੜਾ ਇੰਡੋਰ ਸਟੇਡੀਅਮ ਹੈਗਾ ਫੋਰ ਬੈਡਮਿੰਟਨ, ਇਹਦੇ 'ਚ ਤਿੰਨ ਕੋਰਟ ਹੈ। ਇੱਕ ਕੋਰਟ ਵੁੱਡਸ ਦਾ ਹੈਗਾ, ਲੱਕੜ ਦਾ, ਸਾਗਵਾਨ ਦਾ ਬਣਿਆ ਹੋਇਆ। ਦੋ ਕੋਰਟ ਮੈਟ ਵਾਲੇ ਆ, ਉਹ ਠੀਕ ਹੈ ਬਿਲਕੁਲ। ਸਾ- ਜਿਹੜਾ ਵੁੱਡਸ ਕੋਰਟ ਹੈਗਾ, ਉਹ ਥੋੜ੍ਹਾ ਖਰਾਬ ਹੋਇਆ ਹੋਇਆ। ਅਸੀਂ ਲੱਕੜ ਮੰਗਾਈ ਹੈ ਸਾਗਵਾਨ, ਸਪੈਸ਼ਲ ਸਾਗਵਾਨ ਹੀ ਲੱਗਦੇ ਉੱਥੇ, ਅਤੇ ਅਸੀਂ ਇੱਕ ਹਫ਼ਤੇ 'ਚ ਉਹਨੂੰ ਰਿਪੇਅਰ ਕਰਵਾ ਦੂੰਗੇ ਅਤੇ ਸਾਡੀ ਨੌਲੇਜ 'ਚ ਆ, ਉਹ ਅਸੀਂ ਠੀਕ ਕਰਵਾ ਕੇ ਦਊਂਗੇ ਹਫ਼ਤੇ ਦੇ ਅੰਦਰ।